ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬੱਚਿਆਂ ਨੂੰ ਅੱਜ ਕਿੰਨੇ ਹੀ ਤਰੀਕਿਆਂ ਨਾਲ ਯਾਦ ਕੀਤਾ ਜਾ ਰਿਹਾ ਹੈ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਾਕਾ ਸਰਹੰਦ, SafarEShahadat। ਸੋ ਸਾਹਿਬਜ਼ਾਦਿਆਂ ਦੀ ਜੋ ਉਮਰ ਸੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਸੁਣ ਕੇ ਕਿਸੇ ਦਾ ਵੀ ਹਿਰਦਾ ਵਲੂੰਧਰਿਆ ਜਾ ਸਕਦਾ ਹੈ। ਸੋ ਸਾਧ ਸੰਗਤ ਜੀ, ਇਤਿਹਾਸ ਤੇ ਵਾਪਸ ਆਉਂਦੇ ਹਾਂ। ਸੋ ਸਾਹਿਬਜ਼ਾਦਿਆਂ ਦੀ ਜੋ ਪਹਿਲੀ ਪੇਸ਼ੀ ਸੀ 10 ਪੋਹ ਦੀ ਸੂਬਾ ਸਰਹੰਦ ਕੋਲ, ਉਹ ਨਿਬੜ ਚੁੱਕੀ ਹੈ। ਇਸ ਪੇਸ਼ੀ ਦੌਰਾਨ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਲਾਲਚ ਦਿੱਤੇ ਜਾਂਦੇ ਨੇ, ਹਰ ਤਰੀਕੇ ਨਾਲ ਉਹਨਾਂ ਨੂੰ ਦੀਨੇ ਇਸਲਾਮ ਦੇ ਵਿੱਚ ਲਿਆਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਲਗੀਧਰ ਪਾਤਸ਼ਾਹ ਦੇ ਉਹ ਨਿੱਕੇ ਫਰਜ਼ੰਦ ਉਹ ਆਪਣੇ ਬਚਨਾਂ ਤੇ ਅਟਲ ਰਹਿੰਦੇ ਨੇ। ਸੋ ਇਸ ਤਰੀਕੇ ਨਾਲ ਜੋ ਦਰਬਾਰ ਦੀ ਕਾਰਵਾਈ ਖਤਮ ਹੁੰਦੀ ਹੈ ਤੇ ਬੱਚਿਆਂ ਨੂੰ ਉਸ ਦੀ ਦਾਦੀ ਮਾਤਾ ਕੋਲ ਜੋ ਠੰਡੇ ਬੁਰਜ ਦੇ ਵਿੱਚ ਲਿਆ ਕੇ ਵਾਪਸ ਛੱਡ ਦਿੱਤਾ ਜਾਂਦਾ ਹੈ। ਸੋ 11 ਪੋਹ ਦੀ ਸਵੇਰ ਹੁੰਦੀ ਹੈ ਤੇ ਜੋ ਮੁਗਲ ਦਰਬਾਰੀ ਸੀ, ਮੁਗਲ ਦਰਬਾਰ ਦੇ ਜੋ ਕਰਿੰਦੇ ਸੀ, ਉਹ ਸਾਹਿਬਜ਼ਾਦਿਆਂ ਨੂੰ ਲੈਣ ਵਾਪਸ ਆ ਧਮਕੇ। ਸੋ ਮਾਤਾ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਇਹਨਾਂ ਬਾਲੜਿਆਂ ਦਾ, ਇਹਨਾਂ ਨਿੱਕੇ ਬੱਚਿਆਂ ਦਾ ਕਸੂਰ ਕੀ ਹੈ? ਸੋ ਇਸ ਤੇ ਉਹ ਸਿਪਾਹੀ ਕਹਿੰਦੇ ਨੇ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ, ਅਸੀਂ ਸਿਰਫ ਹੁਕਮ ਦੇ ਪਾਬੰਦ ਹਾਂ। ਸੋ ਇਸ ਤਰੀਕੇ ਨਾਲ ਫਿਰ ਸਾਹਿਬਜ਼ਾਦਿਆਂ ਨੂੰ ਵਾਪਸ ਮੁਗਲ ਦਰਬਾਰ ਦੇ ਵਿੱਚ, ਜੋ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਸੋ ਉਹ ਇਸੇ ਤਰੀਕੇ ਨਾਲ ਉਹਨਾਂ ਨੂੰ ਛੋਟੀ ਖਿੜਕੀ ਦੇ ਵਿੱਚੋਂ ਅੰਦਰ ਦਰਬਾਰ ਦੇ ਵਿੱਚ ਦਾਖਲ ਕੀਤਾ ਜਾਂਦਾ ਹੈ। ਸੋ ਸਾਹਿਬਜ਼ਾਦੇ ਉਸੇ ਤਰੀਕੇ ਨਾਲ ਇੱਕ ਦੂਜੇ ਨੂੰ ਮੁਖਾਤਿਬ ਹੋ ਕੇ ਜ਼ੋਰਦਾਰ ਤਰੀਕੇ ਨਾਲ ਜੋ ਫਤਿਹ ਬੁਲੰਦ ਕਰਦੇ ਨੇ। ਹੁਣ ਜੋ ਸੁੱਚਾ ਨੰਦ ਸੀ, ਦਰਬਾਰੀ ਸੁੱਚਾ ਨੰਦ ਸੀ, ਉਹ ਸਾਹਿਬਜ਼ਾਦਿਆਂ ਨੂੰ ਲਾਲਚ ਦਿੰਦਾ ਹੈ ਕਿ ਕਬੂਲ ਕਰ ਲੋ ਤੁਮ ਅਗਰ ਸ਼ਾਹ ਕੇ ਦੀਨ ਕੋ, ਜੰਨਤ ਬਣਾ ਕੇ ਰੱਖ ਦੇਂਗੇ ਤੁਮਹਾਰੀ ਜ਼ਮੀਨ ਕੋ। ਸੋ ਇਸ ਤਰੀਕੇ ਨਾਲ ਸਾਹਿਬਜ਼ਾਦਿਆਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਦੀਨੇ ਇਸਲਾਮ, ਸਾਡੇ ਸ਼ਾਹ ਦਾ ਮਤਲਬ ਔਰੰਗਜ਼ੇਬ ਦਾ ਦੀਨੇ ਇਸਲਾਮ ਕਬੂਲ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਮੀਨ, ਜ਼ਮੀਨ ਮਤਲਬ ਅਨੰਦਪੁਰ ਸਾਹਿਬ ਹੋ ਸਕਦਾ ਹੈ, ਤੇ ਵੀ ਉਸ ਨੂੰ ਜੰਨਤ ਬਣਾ ਦਿੱਤਾ ਜਾਏਗਾ ਤੇ ਤੁਹਾਡੀ ਜਾਨ ਵੀ ਬਖਸ਼ ਦਿੱਤੀ ਜਾਏਗੀ। ਸੋ 11 ਪੋਹ ਦਾ ਦਰਬਾਰ ਰੁਖਸਤ ਹੁੰਦਾ ਹੈ ਤੇ ਸਾਹਿਬਜ਼ਾਦੇ ਠੰਡੇ ਬੁਰਜ 'ਚ ਜਾ ਕੇ ਮਾਤਾ ਗੁਜਰ ਕੌਰ ਜੀ ਨੂੰ ਪੂਰੇ ਦਿਨ ਦਾ ਜੋ ਘਟਨਾਕ੍ਰਮ ਹੁੰਦਾ ਹੈ ਉਹ ਉਹਨਾਂ ਨਾਲ ਸਾਂਝਾ ਕਰਦੇ ਨੇ।
ਰਾਤ ਬਤੀਤ ਹੁੰਦੀ ਹੈ ਤੇ ਅਗਲੇ ਦਿਨ ਜੋ ਮੁਗਲ ਸਿਪਾਹੀ ਨੇ ਉਹ ਵਾਪਸ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣ ਲਈ ਆ ਧਮਕਦੇ ਨੇ। ਮਾਤਾ ਗੁਜਰ ਕੌਰ ਜੀ ਉਹਨਾਂ ਕੋਲੋਂ ਪੁੱਛਦੇ ਨੇ ਕਿ ਇਹਨਾਂ ਬੱਚਿਆਂ ਦਾ, ਇਹਨਾਂ ਨਿੱਕੇ ਬਾਲੜਿਆਂ ਦਾ ਕਸੂਰ ਕੀ ਹੈ? ਇਸ ਤੇ ਉਹ ਕਹਿੰਦੇ ਨੇ ਕਿ ਅਸੀਂ ਹੁਕਮ ਦੇ ਪਾਬੰਦ ਹਾਂ, ਸਾਨੂੰ ਕੁਝ ਨਹੀਂ ਪਤਾ। ਸੋ ਇਸ ਤਰੀਕੇ ਨਾਲ ਫਿਰ ਉਹ ਆਪਣੇ ਨਾਲ ਸਾਹਿਬਜ਼ਾਦਿਆਂ ਨੂੰ ਜੋ ਮੁਗਲ ਦਰਬਾਰ ਦੇ ਵਿੱਚ ਲਿਜਾ ਕੇ ਪੇਸ਼ ਕਰਦੇ ਨੇ। ਸਾਹਿਬਜ਼ਾਦੇ ਇਸੇ ਤਰੀਕੇ ਨਾਲ ਦਰਬਾਰ ਦੇ ਵਿੱਚ ਜਾ ਕੇ ਜ਼ੋਰ ਗੂੰਜ ਕੇ ਫਤਿਹ ਬੁਲੰਦ ਕਰਦੇ ਨੇ। ਸੋ ਸੁੱਚਾ ਨੰਦ ਹੁਣ ਵਾਪਸ ਤੋਂ ਆਪਣੀ ਕਾਰਵਾਈ ਸ਼ੁਰੂ ਕਰਦਾ ਹੈ। ਉਹ ਸਾਹਿਬਜ਼ਾਦਿਆਂ ਨੂੰ ਪਿਆਰ ਨਾਲ ਡਰਾਉਣਾ, ਧਮਕਾਉਣਾ ਤੇ ਲਾਲਚ ਦੇਣੇ ਸ਼ੁਰੂ ਕਰ ਦਿੰਦਾ ਹੈ। ਉਹ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਕਿ ਕਬੂਲ ਕਰ ਲੋ ਤੁਮ ਅਗਰ ਸ਼ਾਹ ਕੇ ਦੀਨ ਕੋ, ਜੰਨਤ ਬਣਾ ਕੇ ਰੱਖ ਦੇਂਗੇ ਤੁਮਹਾਰੀ ਜ਼ਮੀਨ ਕੋ। ਸੋ ਇਸ ਤਰੀਕੇ ਨਾਲ ਉਹ ਕਹਿੰਦਾ ਕਿ ਜੇਕਰ ਤੁਸੀਂ ਸ਼ਾਹ ਦੇ ਦੀਨ, ਸ਼ਾਹ ਕੌਣ ਹੈ? ਔਰੰਗਜ਼ੇਬ, ਔਰੰਗਜ਼ੇਬ ਦਾ ਜੋ ਦੀਨ ਇਸਲਾਮ ਤੁਸੀਂ ਅਗਰ ਕਬੂਲ ਕਰ ਲੈਂਦੇ ਹੋ ਤਾਂ ਤੁਹਾਡੀ ਜੋ ਜ਼ਮੀਨ ਹੈ, ਤੁਹਾਡਾ ਜੋ ਇਲਾਕਾ ਹੈ ਉਹ ਜੰਨਤ ਬਣਾ ਦਿੱਤਾ ਜਾਏਗਾ ਤੇ ਤੁਹਾਡੀ ਵੀ ਜਾਨ ਬਖਸ਼ ਦਿੱਤੀ ਜਾਵੇਗੀ। ਸੋ ਇਹਨਾਂ ਗੱਲਾਂ ਨਾਲ ਹੀ ਜੋ ਇਹ 11 ਪੋਹ ਦਾ ਦਰਬਾਰ ਵੀ ਰੁਖਸਤ ਹੁੰਦਾ ਹੈ ਤੇ ਸਾਹਿਬਜ਼ਾਦਿਆਂ ਨੂੰ ਉਸੇ ਤਰੀਕੇ ਨਾਲ ਠੰਡੇ ਬੁਰਜ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ 12 ਪੋਹ ਦਾ ਦਿਨ ਹੈ ਹੁਣ ਤੇ ਸਾਹਿਬਜ਼ਾਦਿਆਂ ਦੀ ਜੋ ਸੂਬਾ ਸਰਹੰਦ ਹੈ ਉਹਦੇ ਕੋਲੇ ਉਹਨਾਂ ਦੀ ਅਗਲੀ ਪੇਸ਼ੀ ਦਾ ਦਿਨ ਹੈ। ਹੁਣ ਅੱਜ ਦਾ ਦਰਬਾਰ ਕੁਛ ਖਾਸ ਹੈ ਕਿਉਂਕਿ ਅੱਜ ਦੇ ਦਰਬਾਰ ਦੇ ਵਿੱਚ ਜੋ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹ ਵੀ ਆਇਆ ਹੋਇਆ ਹੈ। ਹੁਣ ਸ਼ੇਰ ਮੁਹੰਮਦ ਖਾਨ ਨੂੰ ਸੁੱਚਾ ਨੰਦ ਵੱਲੋਂ ਵਿਸ਼ੇਸ਼ ਕਰ ਇਸ ਲਈ ਬੁਲਾਇਆ ਜਾਂਦਾ ਹੈ ਕਿਉਂਕਿ ਜੋ ਉਸ ਦਾ ਭਰਾ ਸੀ ਤੇ ਭਤੀਜਾ ਸੀ, ਉਹ ਇੱਕ ਕਲਗੀਧਰ ਪਾਤਸ਼ਾਹ ਦੇ ਹੱਥੋਂ ਤੇ ਇੱਕ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਹੱਥੋਂ ਮੈਦਾਨੇ ਜੰਗ ਦੇ ਵਿੱਚ ਮਾਰੇ ਜਾਂਦੇ ਨੇ। ਸੋ ਉਹਨਾਂ ਨੂੰ ਹੁੰਦਾ ਕਿ ਇਸ ਦੇ ਮਨ ਵਿੱਚ ਦੁਸ਼ਮਣ ਤੇ ਉਸਦੇ ਪਰਿਵਾਰ ਦੇ ਪ੍ਰਤੀ ਵਿਸ਼ੇਸ਼ ਰੋਹ ਹੋਏਗਾ, ਰੋਸ ਹੋਏਗਾ, ਗੁੱਸਾ ਹੋਏਗਾ ਤੇ ਉਸ ਦਾ ਅਸੀਂ ਫਾਇਦਾ ਚੁੱਕਾਂਗੇ। ਸੋ ਇਸ ਤਰੀਕੇ ਨਾਲ ਫਿਰ ਸੁੱਚਾ ਨੰਦ ਹੈ ਜੋ ਉਹ ਨਵਾਬ ਨੂੰ ਸੰਬੋਧਿਤ ਹੋ ਕੇ ਕਹਿੰਦਾ ਹੈ, ਉਨ ਕਹਿਓ ਨਵਾਬ ਇਹ ਸਰਪ ਬਿਸੂਰੇ, ਛੋਟੇ ਬੜੇ ਡਸੇਂਗੇ ਜ਼ਰੂਰੇ। ਕਿ ਨਵਾਬ ਇਹ ਸਰਪ ਸੱਪ ਦੇ ਤੇ ਬਿੱਛੂਆਂ ਦੇ ਬੱਚੇ ਨੇ, ਇਹ ਛੋਟੇ ਨੇ ਚਾਹੇ ਵੱਡੇ ਨੇ, ਪਰ ਇਹ ਡਸਣਗੇ ਤੁਹਾਨੂੰ ਜ਼ਰੂਰ, ਇਹ ਮੁਗਲ ਰਾਜ ਲਈ ਇੱਕ ਨਾ ਇੱਕ ਦਿਨ ਖਤਰਾ ਜ਼ਰੂਰ ਬਣਨਗੇ। ਸੋ ਹੁਣ ਇੱਥੇ ਜੋ ਨਵਾਬ ਵਜ਼ੀਰ ਖਾਨ ਸੀ ਉਹ ਜੋ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਹੈ ਉਹਨੂੰ ਕਹਿੰਦਾ ਹੈ ਕਿ ਤੇਰੇ ਭਾਈ ਦੇ ਭਤੀਜੇ ਦੇ ਜੋ ਕਾਤਿਲ ਦੇ ਬੱਚੇ ਨੇ ਉਹ ਤੇਰੇ ਸਾਹਮਣੇ ਖੜੇ ਨੇ, ਤੂੰ ਤਲਵਾਰ ਚੱਕ, ਇਹਨਾਂ ਦਾ ਸਿਰ ਕਲਮ ਕਰ ਦੇ ਤੇ ਆਪਣਾ ਬਦਲਾ ਪੂਰਾ ਕਰ ਲੈ। ਸੋ ਇੱਥੇ ਸ਼ੇਰ ਮੁਹੰਮਦ ਖਾਨ ਬੜੇ ਸੁੰਦਰ ਸ਼ਬਦ ਕਹਿੰਦਾ ਹੈ ਕਿ ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮੇਂ ਐਸੇ ਬਾਪ ਸੇ। ਸੋ ਉਹ ਕਹਿੰਦਾ ਹੈ ਕਿ ਜੇ ਬਦਲਾ ਹੀ ਲੈਣਾ ਹੋਊਗਾ ਤਾਂ ਮੈਂ ਇਹਦੇ ਪਿਓ ਕੋਲੋਂ ਲਊਂਗਾ, ਇਹਨਾਂ ਬੱਚਿਆਂ ਦਾ ਕੀ ਕਸੂਰ? ਸੋ ਇਹ ਕਹਿ ਕੇ ਉਹ ਦਰਬਾਰ ਦੇ ਵਿੱਚੋਂ ਉੱਠ ਕੇ ਚਲਾ ਜਾਂਦਾ ਹੈ ਤੇ ਕਾਜ਼ੀ ਜੋ ਇਹਨਾਂ ਕਲਗੀਧਰ ਪਾਤਸ਼ਾਹ ਦੇ ਫਰਜ਼ੰਦਾਂ ਦਾ ਜੋ ਫਤਵਾ ਜਾਰੀ ਕਰ ਦਿੰਦੇ ਨੇ ਕਿ ਕੱਲ ਇਹਨਾਂ ਨੂੰ ਦੀਵਾਰ ਦੇ ਵਿੱਚ ਚਿਣ ਕੇ ਮਾਰ ਦਿੱਤਾ ਜਾਵੇਗਾ। ਇਸ ਤੇ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਬੋਲਦੇ ਨੇ ਕਿ ਹਮਰੇ ਬੰਸ ਰੀਤ ਇਮ ਆਈ, ਪ੍ਰਾਣ ਜਾਈ ਪਰ ਧਰਮ ਨਾ ਜਾਈ। ਕਿ ਅਸੀਂ ਸਾਡੇ ਸਿਰ ਕਲਮ ਕਰਵਾ ਸਕਦੇ ਹਾਂ, ਪਰ ਅਸੀਂ ਆਪਣੇ ਧਰਮ ਤੋਂ, ਆਪਣੇ ਬਚਨ ਤੋਂ ਬੇਮੁਖ ਨਹੀਂ ਹੋ ਸਕਦੇ। ਸੋ ਇੱਥੇ ਫਿਰ ਜੋ ਇੱਕ ਸਮਾਣੇ ਦਾ ਜਲਾਦ ਸੀ ਸੈਯਦ ਜਲਾਲੁਦੀਨ, ਜਿਹਨੇ ਕਲਗੀਧਰ ਪਾਤਸ਼ਾਹ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦਾ ਸਿਰ ਕਲਮ ਕੀਤਾ ਸੀ, ਉਸ ਦੇ ਅੱਗੋਂ ਦੋ ਭਤੀਜੇ ਸੀ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਉਹ ਜੇਲ੍ਹ ਦੇ ਵਿੱਚ ਬੰਦ ਹੁੰਦੇ ਨੇ। ਉਹਨਾਂ ਨੂੰ ਲਿਆਂਦਾ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਬਾਗੀ ਦੇ ਇਸ ਪੁੱਤਰਾਂ ਨੂੰ ਕਤਲ ਕਰਦੇ ਹੋ ਤਾਂ ਤੁਹਾਡੀ ਜੋ ਬਾਕੀ ਸਜ਼ਾ ਹੈ ਉਹ ਮਾਫ ਕਰ ਦਿੱਤੀ ਜਾਵੇਗੀ। ਸੋ ਇਸ ਤਰੀਕੇ ਨਾਲ ਫਿਰ ਉਹ ਜੋ ਕਲਗੀਧਰ ਪਾਤਸ਼ਾਹ ਦੇ ਫਰਜ਼ੰਦਾਂ ਨੂੰ ਕਤਲ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ, ਕਿਉਂਕਿ ਹਰ ਕਿਸੇ ਦਾ ਜਿਹੜਾ ਉਹਨਾਂ ਨਿੱਕੇ ਬਾਲੜਿਆਂ ਨੂੰ, ਬੱਚਿਆਂ ਨੂੰ ਕਤਲ ਕਰਨ ਦਾ ਜੇਰਾ ਨਹੀਂ ਹੋ ਰਿਹਾ ਸੀ। ਸੋ ਇਸ ਤਰੀਕੇ ਨਾਲ ਦਰਬਾਰ ਰੁਖਸਤ ਹੁੰਦਾ ਹੈ ਤੇ ਬੱਚਿਆਂ ਨੂੰ ਮਾਤਾ ਗੁਜਰ ਕੌਰ ਜੀ ਕੋਲ ਠੰਡੇ ਬੁਰਜ ਦੇ ਵਿੱਚ ਕੈਦ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਉੱਥੇ ਜਾ ਕੇ ਉਹ ਪੂਰਾ ਘਟਨਾਕ੍ਰਮ ਜੋ ਮਾਤਾ ਜੀ ਨੂੰ ਦੱਸਦੇ ਨੇ ਕਿ ਕੱਲ ਉਹਨਾਂ ਨੂੰ ਕਤਲ ਕਰ ਦਿੱਤਾ ਜਾਵੇਗਾ। ਹੁਣ ਇੱਕ ਮਾਂ, ਇੱਕ ਦਾਦੀ ਮਾਂ, ਜਿਹਨੂੰ ਪਤਾ ਹੈ ਵੀ ਕੱਲ ਇਹਨਾਂ ਨਿੱਕੇ ਵੋਟਾਂ ਨੂੰ, ਕੱਲ ਇਹਨਾਂ ਨਿੱਕੇ ਬੱਚਿਆਂ ਨੂੰ ਕਤਲ ਕਰ ਦਿੱਤਾ ਜਾਵੇਗਾ, ਮਾਰ ਦਿੱਤਾ ਜਾਵੇਗਾ, ਉਸ ਦੀ ਪੂਰੀ ਰਾਤ ਕਿਵੇਂ ਗੁਜ਼ਰੀ ਹੋਵੇਗੀ? ਉਹ ਉਹਨਾਂ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਪੂਰੀ ਰਾਤ ਇਸੇ ਤਰ੍ਹਾਂ ਬਤੀਤ ਹੋ ਜਾਂਦੀ ਹੈ।